ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowalia Mann। ਤੇ ਅੱਜ ਆਪਾਂ ਪਹੁੰਚੇ ਬਰਨਾਲੇ ਗੁਰਦੁਆਰਾ ਬਾਬਾ ਗੰਦਾ ਸਿੰਘ ਤੇ ਨਾਲ ਅਟੈਚ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਜੀ, ਪੁੱਤਰੀ ਬਾਬਾ ਆਲਾ ਸਿੰਘ ਜੀ, ਉਹਨਾਂ ਦੀ ਅੱਜ ਯਾਦ ਵਿੱਚ ਆਪਾਂ ਇੱਥੇ ਸ਼ਹੀਦੀ, ਸੋਰੀ ਸ਼ਹੀਦੀ ਆ ਗਿਆ, ਆਪਣਾ ਧਾਰਮਿਕ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਕਿ ਬੱਚੇ ਪਾਰਟੀਸਪੇਟ ਕਰ ਰਹੇ ਨੇ ਤੇ ਚੱਲ ਰਹੀ ਹੈ ਸੇਵਾ। ਇੱਥੇ ਬਰਤਨਾਂ ਦੀ ਸੇਵਾ ਹੋ ਰਹੀ ਹੈ ਤੇ ਇੱਧਰ ਬੀਬੀਆਂ ਲੰਗਰ ਪਕਾ ਰਹੀਆਂ ਨੇ। ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਦਿਖਾਉਣੇ ਅੱਗੇ ਅੱਗੇ। ਬਹੁਤ ਵਧੀਆ ਢਾਡੀ ਜਥੇ ਵੀ ਆਏ ਨੇ। ਇਹ ਚੱਲਦੇ ਲੰਗਰ ਦੀ ਸੇਵਾ, ਸੰਗਤ ਵਾਸਤੇ ਲੰਗਰ ਤਿਆਰ ਹੋ ਰਿਹਾ ਉਰੇ ਪ੍ਰਸ਼ਾਦਾ। ਤੇ ਉਧਰ ਤੁਹਾਨੂੰ ਜਿੱਥੇ ਦਾਲਾਂ ਤਿਆਰ ਹੋ ਰਹੀਆਂ ਨੇ ਤੇ ਸਬਜ਼ੀ ਤਿਆਰ ਹੋਈ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਥੋਂ ਆਪਣਾ ਦਰਬਾਰ ਸਾਹਿਬ ਦੀ ਐਂਟਰੈਂਸ ਹੈ, ਜੋ ਕਿ ਬਹੁਤ ਹੀ ਸੋਹਣੀ ਬਣਾਈ ਗਈ ਹੈ। ਤੇ ਬੱਚੇ ਵੀ ਬਹੁਤ ਪਹੁੰਚੇ ਨੇ, ਸੰਗਤਾਂ ਵੀ ਬਹੁਤ ਪਹੁੰਚੀਆਂ ਨੇ। ਤੇ ਅੱਜ ਬੱਚਿਆਂ ਦਾ ਟੈਸਟ ਲੈਣਾ ਗੁਰਸਿੱਖੀ ਬਾਰੇ ਵੀ, ਜੋ ਗੁਰੂ ਸਾਹਿਬਾਂ ਦੇ ਜਨਮ ਬਾਰੇ, ਬੱਚਿਆਂ ਬਾਰੇ, ਪਤਨੀਆਂ ਸੁਪਤਨੀਆਂ ਬਾਰੇ, ਜੋ ਵੀ ਮਤਲਬ ਕਿ ਗੁਰੂ ਸਾਹਿਬ ਦੇ ਪਰਿਵਾਰਕ ਵੀ ਕਦੋਂ ਕਦੋਂ ਕੀ ਘਟਨਾ ਵਾਪਰੀ, ਉਹਦੇ ਵਾਸਤੇ ਸਾਰਾ ਜਿਹੜਾ ਆਪਣਾ ਉਹਨਾਂ ਦਾ ਇਮਤਿਹਾਨ ਲੈਣਾ। ਜੋ ਬੱਚੇ ਪਾਸ ਹੋਣਗੇ ਉਹਨਾਂ ਨੂੰ ਵਾਜਬਨ ਇਨਾਮ, ਮਤਲਬ ਕਿ ਹੌਸਲਾ ਅਫਜ਼ਾਈ ਤੌਰ ਤੇ ਦਿੱਤੇ ਜਾਣਗੇ। ਇਹ ਹੈ ਗੁਰੂ ਘਰ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਜੀ ਬਰਨਾਲਾ, ਨੀਅਰ ਬੱਸ ਸਟੈਂਡ। ਉਧਰ ਦੀਵਾਨ ਵੀ ਚੱਲ ਰਹੇ ਨੇ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਹੁਣ ਚੱਲਦੇ ਆਪਾਂ ਦਰਬਾਰ ਸਾਹਿਬ। ਇਹ ਗੁਰੂ ਘਰ ਦੀ ਸਜਾਵਟ ਕੀਤੀ ਅੰਦਰ ਬਹੁਤ ਹੀ ਸੋਹਣੀ।
ਹੁਣ ਚੱਲਦੇ ਨੇ ਬੱਚਿਆਂ ਦੇ ਦਸਤਾਰ ਮੁਕਾਬਲੇ।
ਜੀਵਨ ਲਹਿਰ ਰੂਹਾਂ ਵਿੱਚ ਹੋਵੇ ਪੈਦਾ। ਸੋਮੇ ਜ਼ਿੰਦਗੀ ਦੇ ਜਿਹੜੇ ਸੁੱਕਦੇ ਨੇ, ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਪੈਂਡੇ ਉਹਦੇ 84 ਦੇ ਮੁੱਕਦੇ ਨੇ। ਹਾਜ਼ਰਾ ਹਜ਼ੂਰ, ਲਾਹਰਾ ਦੂਰ, ਸਰਬ ਕਲਾ ਭਰਪੂਰ, ਪ੍ਰਤੱਖ ਸਤਿਗੁਰੂ ਬਾਣੀ ਕੇ ਮੋਹਿਤ, ਜੁਗੋ ਜੁਗ ਅਟਲ, ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਓਟਿਓ ਕੀ ਓਟ, ਨਿਆਸਰਿਆਂ ਕੇ ਆਸਰੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਕਰਕੇ ਗੁਰੂ ਸਵਾਰਿਆਂ ਦੇ ਕੋਲੋਂ ਗੁਰੂ ਕੀਰਤਨ, ਗੁਰ ਇਤਿਹਾਸ ਸਰਵਣ ਕਰ, ਜਿਹੜੀ ਜਾਤ ਸਾਈਂ ਦੀ ਗੁਜ਼ਰੇ ਪੈਂਦੀ ਮੁਜ਼ਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ, ਵੇਖੇ ਸਖੀ ਦੇ ਉਜਰੇ ਸੱਚ ਦੇ ਫਜ਼ਲੇ।
ਬੱਚਿਆਂ ਦੇ ਦਸਤਾਰ ਮੁਕਾਬਲੇ, ਜਿਹੜੇ ਬੱਚੇ ਫਸਟ ਆਉਣਗੇ ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਇਨਾਮ ਦਿੱਤੇ ਜਾਣਗੇ।
ਆਪਣੇ ਸਮੇਂ ਤੇ ਸਵਾਸਾਂ ਨੂੰ ਸਤੂਆ ਕਰ ਲਈ ਸੰਗਤ ਜੀਓ, ਦਿਓ ਜੀ ਅਸੀਸ, ਸੌਣਾ ਦਾ ਦਾਨ ਝੋਲੀ ਪਾਓ ਤਾਂ ਕਿ ਆਪ ਦੀ ਚਰਨ ਪਰੋਸੀ ਕਰ ਸਕੀਏ।
ਤੇ ਬਹੁਤ ਵਧੀਆ ਉਪਰਾਲਾ ਆ ਇਹ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਬਾਬਾ ਗੰਦਾ ਸਿੰਘ ਬਰਨਾਲਾ ਵੱਲੋਂ ਕੀਤਾ ਗਿਆ। Very good.
ਮਨ ਤੇ ਸਿਰ ਝੁਕਾ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੱਤਾ, ਜਿਹੜੇ ਸਮੇਂ ਦੀ ਕਦਰ ਪਛਾਣਦੇ ਨਹੀਂ, ਉਹ ਬੇੜੀਆਂ ਵਾਲੇ ਸਦਾ ਦੁੱਖ ਕਰਦੇ, ਜਿਹੜੇ ਕਿਰਤ ਕਰਨਾ ਜਾਣਦੇ ਨਹੀਂ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਵੇ। ਸਮਾਂ ਸੀਮਤ ਹੈ, ਮੈਂ ਆਪਣੇ ਸਮੇਂ
ਇੱਥੇ ਲਾਈ ਪ੍ਰਦਰਸ਼ਨੀ ਆਪਣਾ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ, ਗੁਰੂ ਸਾਹਿਬਾਂ ਦੀਆਂ ਵੀ ਸ਼ਾਇਦ। ਹਾਂ, ਤੇ
ਦਾਸ ਨੂੰ ਉਸ ਵੇਲੇ ਪਹਿਲੀ ਅਰਦਾਸ ਕਰਨ ਦਾ ਸੁਭਾਗ ਹੋਇਆ।
ਬਾਬਾ ਸ਼ੇਖ ਫਰੀਦ ਜੀ।
ਖਾਲਸਾ ਜੀ ਬੈਠੇ ਆ, ਮੈਨੇਜਰ ਸਾਹਿਬ ਬੈਠੇ ਆ,
ਕਾਂਗਾ ਕਰੰਗਟਣ ਸਗਲਾ ਖਾਇਆ ਮਾਸ, ਇਹ ਜੋਗੀਆਂ ਨੂੰ ਮਾਸ।
ਪੁਰਾਣਾ ਸਰੋਵਰ
ਜਗ੍ਹਾ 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 ਜਗ੍ਹਾ। ਭਾਈ ਲਹਿਣਾ ਜੀ। ਭਾਈ ਲਹਿਣਾ ਜੀ, ਭਾਈ ਲਹਿਣਾ ਜੀ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਲਾਬ ਸਿੰਘ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਬਾਬਾ ਜੀ ਕਲਾਕਾਰ ਲੰਗਰ ਲਾਈ ਬੈਠੇ ਸੀ। ਸੋ ਸ਼੍ਰੀ ਗੁਰੂ ਬਾਬਾ ਜੀ ਲੰਗਰ ਲਾਈ ਬੈਠੇ ਸੀ, ਉਹਨਾਂ ਦੀ ਪ੍ਰੀਖਿਆ ਲਈ ਗਈ। ਇਹ ਸੁਣਾਉਣਾ ਤੁਹਾਨੂੰ ਉੱਥੇ ਉੱਥੇ ਬੈਠੇ ਸੀ।